ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਦੋ ਕਿਸਾਨ ਯੂਨੀਅਨ ਬੀਕੇਯੂ ਕਾਦੀਆਂ ਅਤੇ ਬੀਕੇਯੂ ਲੱਖੋਵਾਲ ਆਹਮੋ ਸਾਹਮਣੇ ਹੋ ਗਈਆਂ ਨੇ। ਸੋ ਦੱਸ ਦਈਏ ਕਿ ਬੀਕੇਯੂ ਕਾਦੀਆਂ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਕਰਕੇ ਧਰਨਾ ਦਿੱਤਾ ਗਿਆ। ਸੋ ਦੱਸ ਦਈਏ ਕਿ ਪ੍ਰਾਪਤ ਜਾਣਕਾਰੀ ਹੈ ਜਿਹੜੀ ਉਸ ਦੇ ਅਨੁਸਾਰ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਬੀਕੇਯੂ ਕਾਦੀਆਂ ਦੀ ਸ਼ਿਕਾਇਤ ਦੇ ਉੱਤੇ ਬਰਸਾਤੀ ਪਾਣੀ ਦੀ ਨਿਕਾਸੀ ਦੇ ਲਈ ਪਿੰਡ ਗੜੀ ਤੋਂ ਪਿੰਡ ਟੰਡੇ ਡਰੇਨ ਤੱਕ ਬਰਸਾਤੀ ਡਰੇਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਸੋ ਡਰੇਨ ਦਾ ਕੰਮ ਚੱਲ ਰਿਹਾ ਸੀ ਤਾਂ ਬਰਸਾਤੀ ਡਰੇਨ ਦਾ ਕੰਮ ਬੀਕੇਯੂ ਲੱਖੋਵਾਲ ਯੂਨੀਅਨ ਦੇ ਵੱਲੋਂ ਰੁਕਵਾ ਦਿੱਤਾ ਗਿਆ। ਸੋ ਬੀਕੇਯੂ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਨੇ ਬਰਸਾਤੀ ਡਰੇਨ ਦੀ ਕਾਰਵਾਈ ਰੁਕਵਾਉਣ ਦੇ ਇਲਜ਼ਾਮ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸਕੱਤਰ ਪੰਜਾਬ ਪਰਵਿੰਦਰ ਸਿੰਘ ਪਾਲ ਮਾਜਰਾ ਦੇ ਉੱਤੇ ਲਗਾਏ ਨੇ। ਸੋ ਬੀਕੇਯੂ ਕਾਦੀਆਂ ਦੇ ਹਰਦੀਪ ਸਿੰਘ ਗਿਆਸਪੁਰਾ ਦਾ ਕਹਿਣਾ ਹੈ ਕਿ ਅਸੀਂ ਪਿੰਡ ਗੜੀ ਤੋਂ ਪਿੰਡ ਢੰਡਿਆ ਤੱਕ ਬਰਸਾਤੀ ਡਰੇਨ ਸ਼ੁਰੂ ਕੀਤੀ ਸੀ ਤੇ ਇਸ ਦਾ ਕੰਮ ਚੱਲ ਰਿਹਾ ਸੀ ਤੇ ਅੱਠ ਨੌਂ ਸਾਲਾਂ ਤੋਂ ਸੰਘਰਸ਼ ਵੀ ਕਰ ਰਹੇ ਸਾਂ, ਪਰੰਤੂ ਹੁਣ ਲੱਖੋਵਾਲ ਯੂਨੀਅਨ ਦੇ ਪਰਮਿੰਦਰ ਸਿੰਘ ਪਾਲ ਮਾਜਰਾ ਦੀ ਜ਼ਮੀਨ ਦੇ ਵਿੱਚੋਂ ਇਹ ਬਰਸਾਤੀ ਡਰੇਨ ਲੰਘਣੀ ਸੀ, ਕਿਉਂਕਿ ਪਰਮਿੰਦਰ ਸਿੰਘ ਪਾਲ ਮਾਜਰਾ ਵੱਲੋਂ ਡਰੇਨ ਦੀ ਜ਼ਮੀਨ ਦੇ ਉੱਤੇ ਗੈਰ ਕਾਨੂੰਨੀ ਤੌਰ ਤੇ ਕਬਜ਼ਾ ਕੀਤਾ ਹੋਇਆ। ਸੋ ਇਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਤਾਂ ਦੂਜੇ ਪਾਸੇ ਬੀਕੇਯੂ ਲੱਖੋਵਾਲ ਤੇ ਬੀਕੇਯੂ ਕਾਦੀਆਂ ਆਹਮੋ ਸਾਹਮਣੇ ਹੋਈਆਂ ਨੇ। ਸੋ ਨਾਲ ਹੀ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਵੀ ਦੂਸਰੀ ਧਿਰ ਵੱਲੋਂ ਦੱਸਿਆ ਜਾ ਰਿਹਾ ਹੈ। ਤੇ ਇਸ ਮੌਕੇ ਨਾਇਬ ਤਹਿਸੀਲਦਾਰ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਨੇ ਮਾਮਲਾ ਸ਼ਾਂਤ ਕਰਵਾ ਕੇ ਇਸ ਬਰਸਾਤੀ ਡਰੇਨ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਸੋ ਬੀਕੇਯੂ ਕਾਦੀਆਂ ਅਤੇ ਬੀਕੇਯੂ ਲੱਖੋਵਾਲ ਦੇ ਜੋ ਆਗੂ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਜਾਣਦੇ ਹਾਂ।
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅਹ ਅੱਜ ਧਰਨਾ ਲਾਇਆ, ਰੋਡ ਜਾਮ ਕੀਤਾ ਹੋਇਆ, ਕੀ ਕਾਰਨ?
ਇਹਦਾ ਮੇਨ ਕਾਰਨ ਇਹ ਹੈ ਜੀ, ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀ ਪਿੰਡ ਊਰਨੇ ਦੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਨ ਤੱਕ ਜਾਂਦੀ ਆ। ਇਹਦੇ ਵਿੱਚ ਗੜੀ ਪਿੰਡ, ਭਰਥਲਾ, ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ ਅੱਠ ਨੌਂ ਸਾਲ ਤੋਂ ਸੰਘਰਸ਼ ਲੜ ਰਹੇ ਆ ਜਿਹਦੇ
ਕਿੰਨੇ ਕੁ ਸਮੇਂ ਤੋਂ ਜਿਹੜੀ ਡਰੇਨ ਬੰਦ ਸੀ, ਜਿਹੜਾ ਅਹ, ਖੋਲੀ ਜਾ ਰਹੀ ਹੈ, ਕਬਜ਼ਾ ਹਟਾਇਆ ਜਾ ਰਿਹਾ?
ਹਾਂਜੀ, ਇਹ ਦੇਖੋ, ਇਹ ਲੋਕਾਂ ਦੀ ਮੰਗ ਸੀਗੀ, ਇਹ ਬੰਦ ਕੀਤਾ ਹੋਇਆ। ਤੇ ਇੱਕ ਆਹ ਢਾਬਾ ਵਾ ਇੱਥੇ ਨਿੰਮ ਵਾਲਾ, ਇਹਨਾਂ ਨੇ ਬਾਥਰੂਮ ਬਣਾ ਲਏ ਨੇ ਨਜਾਇਜ਼ ਇਹਦੇ ਵਿੱਚ। ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ, ਫਸਲਾਂ ਦਾ ਭਾਰੀ ਨੁਕਸਾਨ ਹੁੰਦਾ, ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ। ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਇਹ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇੋਂ ਇੱਕ ਭਾਰਤੀ ਕਿਸਾਨ ਜੋ ਲੱਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ, ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ, ਜਿੱਥੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ, ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਉਹ ਡਰੇਨ ਦੇ ਉੱਤੇ ਕਬਜ਼ਾ ਕਰਨ। ਸਾਡਾ ਨੁਕਸਾਨ ਹੁੰਦਾ ਕਿਸਾਨਾਂ ਦਾ। ਪਿਛਲੇ ਸਾਲ ਲੋਕਾਂ ਨੇ ਛੇ ਛੇ ਹਜ਼ਾਰ ਰੁਪਈਆ ਦੇ ਕੇ ਦੁਬਾਰਾ ਜੀਰੀ ਲਵਾਉਣੀ ਪੈ ਗਈ, ਪਨੀਰੀ ਨਹੀਂ ਮਿਲੀ। ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ। ਮੈਂ ਸਰਕਾਰ ਨੂੰ ਦਰਖਾਸਤ ਕਰਦਾ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ, ਤੇ ਜਿਹੜੇ ਇਹਨਾਂ ਨੇ ਇੰਨੇ ਚਿਰ ਜ਼ਮੀਨ ਵਾਹੀ ਆ, ਇਹਨਾਂ ਦੇ ਉੱਤੇ ਇਹਨਾਂ ਦਾ ਮੁਆਵਜ਼ਾ ਲੈਣਾ ਚਾਹੀਦਾ ਇਹਨਾਂ ਤੋਂ।
ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ ਹੁਣ ਕਿ ਨਹੀਂ?
ਹੁਣ ਸਾਡੀ ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ।
ਅਹ ਜਿਹੜਾ ਤੁਹਾਡਾ ਧਰਨਾ ਵਾ ਹੁਣ ਇਹ ਕਿੰਨੇ ਸਮੇਂ ਤੱਕ ਲੱਗੇ?
ਦੇਖੋ, ਜਦ ਤੱਕ ਸਾਡੇ ਨਾਲ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ, ਜਦ ਤੱਕ ਧਰਨਾ ਜਾਰੀ ਰਹੂ।
ਪਰ ਤੁਸੀਂ ਕਹਿ ਰਹੇ ਹੋ ਐਸਡੀਐਮ ਸਾਹਿਬ ਨੇ ਭਰੋਸਾ ਦਿੱਤਾ।
ਨਹੀਂ ਨਹੀਂ ਉਹਨਾਂ ਨੇ ਦੱਸਿਆ ਵਾ, ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ, ਪਰ ਜਦ ਤੱਕ ਸਾਡੇ ਕੋਲ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ, ਓਨਾ ਚਿਰ ਅਸੀਂ ਧਰਨਾ ਆਪਣਾ ਉਸੇ ਤਰ੍ਹਾਂ ਸਾਡਾ ਜਾਰੀ ਰਹੂ।
ਜਿਹੜਾ ਜੇ ਧਰਨਾ ਲਾਇਆ ਜੀ ਤੁਸੀਂ, ਕਿਸ ਕਿਸ ਕਾਰਨ ਕਰਕੇ ਲਾਇਆ ਜੀ?
ਸਾਨੂੰ ਸਵੇਰੇ ਅੱਠ ਕੁ ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਬਰਬਾਦ ਕਰਤੀ। ਅੱਜ ਵੀ ਜਦ ਜਦੋਂ ਅਸੀਂ ਆਏ, ਪੰਜ ਮਸ਼ੀਨਾਂ ਲੱਗੀਆਂ ਹੋਈਆਂ ਸੀ, ਧਾਨ ਖੜੇ ਬੇਰਹਿਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ। ਆ ਕੇ ਅਸੀਂ ਕੰਮ ਰੋਕਿਆ। ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀਆਂ ਫਸਲਾਂ ਖਰਾਬ ਕਰਨ ਦੀ? ਜੇ ਚੱਲ ਕੋਈ ਕੰਮ ਕਰਨਾ ਵੀ ਉਹ ਛੇ ਮਹੀਨੇ ਦੀ ਫਸਲ ਖਾਲੀ, ਖੇਤ ਖਾਲੀ ਹੋ ਜਾਣ ਜਦ ਕਰ ਲੈਣ, ਜਾਂ ਦੋ ਮਹੀਨੇ ਪਹਿਲਾਂ ਕਰ ਲੈਂਦੇ। ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ? ਇਹ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ। ਚਾਲੀ ਸਾਲ ਤੋਂ ਇਹ ਜਿਹੜਾ ਸੇਮ ਦੇ ਨਾਲੇ ਨੇ, ਇਹ ਅੱਗੇ ਸੇਮ ਆਉਂਦੀ, ਪਾਣੀ ਉੱਪਰ ਦੀ ਸੇਮ ਆਉਂਦੀ, ਉਹਦੇ ਕਰਕੇ ਕੱਢੇ ਹੋਏ ਜੀ। ਪੰਜਾਹ ਸਾਲ ਤੋਂ ਤਕਰੀਬਨ ਇਹ ਬੰਦ ਨਹੀਂ, ਦੀ ਜ਼ਰੂਰਤ ਨਹੀਂ। ਹੁਣ ਜਾਣਬੁੱਝ ਕੇ ਨਾਲੇ ਕਿਸੇ ਆਪਸੀ ਖਹਿਬਾਜ਼ੀ ਕਰਕੇ, ਦੋ ਬੰਦੇ ਦੀ ਆਪਸੀ ਖਹਿਬਾਜ਼ੀ ਆ।
ਤੁਹਾਡੇ ਨਾਲ ਦੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ।
ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੀਆਂ ਨੇ ਜਾਂ ਉਜਾੜਨੀਆਂ ਨੇ। ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ। ਫਸਲਾਂ ਮੇਰੇ ਹਿਸਾਬ ਨਾਲ ਜਿਹੜੀਆਂ ਜਥੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀਆਂ ਨੇ ਜਾਂ ਜ਼ਮੀਨਾਂ ਬਚਾਉਂਦੀਆਂ, ਤਾਂ ਜਥੇਬੰਦੀਆਂ ਕਹਾਉਂਦੀਆਂ ਨੇ। ਜੇ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਉਜਾੜ ਕੇ ਜਾਂ ਲੋਕਾਂ ਨੂੰ ਉਜਾੜ ਕੇ ਜਥੇਬੰਦੀਆਂ ਬਣਦੀਆਂ ਨੇ, ਤਾਂ ਉਹਨਾਂ ਦੀ ਉਹ ਉਹਨਾਂ ਦੀ ਸੋਚ ਆ, ਸਾਡੀ ਸੋਚ ਇਹ ਨਹੀਂ ਹੈਗੀ।
ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛਡਾਊਗੀ ਉਹ ਜੀ, ਸਰਕਾਰ ਦੀ ਜਗ੍ਹਾ ਤੇ ਜੇ ਫਸਲ ਬੀਜੀ ਹੋਈ ਹੈ ਜੀ, ਇਹਦਾ ਇਹਦਾ ਲੋਕਾਂ ਦੀ ਭਲੇ ਵਾਸਤੇ ਹੀ ਆ ਜੀ, ਜਿਹੜਾ ਨਾਲਾ ਬਣ ਜਾਵੇ ਇਸ
ਸਰਕਾਰ ਦੀ
ਉਹਨਾਂ ਦਾ ਕਹਿਣਾ ਹੈ
ਤੇ।
ਬਿਲਕੁਲ ਕੋਈ ਭਲਾ ਨਹੀਂ, ਇਹਦੇ ਨਾਲ ਰੁਕਾਵਟਾਂ ਪੈਣਗੀਆਂ, ਭਲੇ ਦੀ ਕੋਈ ਗੱਲ ਨਹੀਂ ਹੋਣੀ। ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊ, ਸਾਨੂੰ ਉੱਧਰ ਉੱਧਰ ਜਾਣ 'ਚ ਪ੍ਰੋਬਲਮ ਆਊਗੀ, ਪਾਣੀ ਦੀ ਪ੍ਰੋਬਲਮ, ਦੂਜੇ ਪਾਸੇ ਅਸੀਂ ਕਿਵੇਂ ਸਿੰਚਾਂਗੇ? ਉਹ ਤੋਂ ਬਿਨਾਂ ਜਿਹੜੀ ਫੰਦੀ ਆਲੇ ਦੁਆਲੇ ਉਹ ਲੱਗ ਜਾਣੀ ਆ, ਉਹਦੇ ਨਾਲ ਪਾਣੀ ਰੁਕੂਗਾ। ਬਰਸਾਤਾਂ 'ਚ ਜਦ ਹੜ੍ਹਾਂ ਦਾ ਪਾਣੀ ਵੀ ਜਮ੍ਹਾਂ ਹੋਊਗਾ ਸਾਡੇ ਇੱਥੇ, ਹੜ੍ਹਾਂ ਨਾਲ ਫਸਲ।
ਇਹ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਗੜੀ ਦਖਾਨਾ ਤੇ ਹੋਰ ਜਿਹੜਾ ਅੱਗੇ ਸਾਈਫਨ ਜਾ ਰਿਹਾ ਹੈ, ਉਸ ਸੰਬੰਧੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ। ਪੀਡੀਪੀਓ ਸਾਹਿਬ ਵੱਲੋਂ ਸਾਨੂੰ ਰਿਕੁਐਸਟ ਆਈ ਸੀਗੀ, ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ। ਸਾਡੇ ਕਾਨੂੰਗੋ ਸਾਹਿਬਾਨ, ਪ੍ਰਧਾਨ ਜੀ ਆਪਣਾ, ਸਾਡੇ ਪਟਵਾਰੀ ਸਾਹਿਬਾਨ ਤੇ ਹੋਰ ਪਟਵਾਰੀ ਸਾਹਿਬਾਨ ਨੇ ਕੱਲ੍ਹ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਨਿਸ਼ਾਨਦੇਹੀ ਡਿਪਾਰਟਮੈਂਟ ਵੱਲੋਂ, ਬੀਡੀਪੀਓ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ। ਉਸ ਸੰਬੰਧੀ ਕਿਸੇ ਨੇ ਰੋਕ ਲਗਾਈ ਹੈ, ਰੋਕ ਰੋਕਿਆ ਉਹਨਾਂ ਨੂੰ, ਤਾਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਕਬਜ਼ੇ ਗਰੁੱਪ ਵੱਲੋਂ ਤੇ ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਵੀ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਗੇ ਨਜਾਇਜ਼ ਕਬਜ਼ੇ ਹਟਾਏ ਜਾਣੇ ਆ, ਉਹ ਇੱਕ ਇੰਚ ਇੰਚ ਛੁਡਾਇਆ ਜਾਵੇ, ਜਲਦੀ ਛੁਡਾਇਆ।
ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਧੱਕੇ ਨਾਲ ਕੰਮ ਰਕਵਾਇਆ ਵਾ ਤੇ ਕਾਨੂੰਨੀ ਕਾਰਵਾਈ ਵੀ ਉਹਨਾਂ ਤੇ ਹੋਏਗੀ।
ਅਸੀਂ ਹਲੇ ਸੰਬੰਧਿਤ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਹਾਂ, ਬੀਡੀਪੀਓ ਸਾਹਿਬ ਤੋਂ ਕੀ ਰਿਪੋਰਟ ਹੈ ਉਹ ਫਿਰ ਦੱਸਾਂਗੇ।
ਕਦੋਂ ਤੱਕ ਕੰਮ ਸਟਾਰਟ ਹੋਊਗਾ?
ਉਹ ਜਲਦੀ ਕਰਤਾ ਜਾਏਗਾ ਤੇ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਦਾ।